ਸਤਿ ਸ਼੍ਰੀ ਅਕਾਲ, ਅਸਲਾਮ ਵਾਲੇਕੁਮ ਸਾਰੇ ਕ੍ਰਿਕਟ ਪ੍ਰੇਮੀ ਭਾਈਆਂ ਨੂੰ। ਵੀਰੇ, ਸਾਡੀ ਰਸੂਲਪੁਰ ਦੀ ਸਾਰੀ ਟੀਮ ਤੇ ਮੋਹਤਬਰ ਬੰਦੇ ਪਿੰਡ ਦੇ ਖੜੇ ਆ, ਸਾਰੇ ਰਸੂਲਪੁਰ ਪਿੰਡ ਦੇ। ਇੱਧਰ ਨਾਲ ਵੀ ਸਾਰੇ ਬੰਦੇ ਖੜੇ ਆ ਰਸੂਲਪੁਰ ਪਿੰਡ ਦੇ। ਅਸੀਂ ਦੋ ਚਾਰ ਗੱਲਾਂ ਕਰਨੀਆਂ ਕ੍ਰਿਕਟ ਬਾਰੇ। ਪਹਿਲੀ ਗੱਲ ਤਾਂ ਇਹ ਕਿ ਜਿਹੜੀਆਂ ਜਾਲੀ ਟੀਮਾਂ ਕ੍ਰਿਕਟ ਟੂਰਨਾਮੈਂਟ ਤੇ ਐਂਟਰ ਹੁੰਦੀਆਂ ਨੇ, ਉਹਦੇ ਬਾਰੇ ਗੱਲ ਕਰਨੀ ਆ। ਜਿਵੇਂ ਕਿ ਸਭ ਤੋਂ ਪਹਿਲਾਂ ਕ੍ਰਿਕਟ ਟੂਰਨਾਮੈਂਟ ਆ ਰਿਹਾ ਸਹਿਜੋ ਮਾਜਰੇ, ਉੱਥੇ ਸਾਡੀ ਟੀਮ ਐਂਟਰ ਆ। ਹੋਰ ਵੀ ਸਾਰੀ ਜਗ੍ਹਾ ਤੇ ਐਂਟਰ ਆ, ਕਮਾਲਪੁਰੇ ਵੀ ਐਂਟਰ ਆ, ਬਾਕੀ ਵੀ ਸਾਰੇ ਜਿੰਨੇ ਕ੍ਰਿਕਟ ਦੇ ਵਧੀਆ ਟੂਰਨਾਮੈਂਟ ਹੋ ਰਿਹਾ, ਸਾਡੀ ਹਰ ਜਗ੍ਹਾ ਟੀਮ ਐਂਟਰ ਆ। ਸਾਨੂੰ ਵੀ ਉਹਦੇ ਵਿੱਚ ਜੋ ashu kothepune ਨੇ ਵੀਰੇ ਨੇ ਬੋਲਿਆ ਵਾ ਵੀ ਜਾਲੀ ਟੀਮਾਂ ਕਿਹੜੀਆਂ ਜਾਲੀ ਟੀਮਾਂ ਅਗਰ ਟੂਰਨਾਮੈਂਟ ਤੇ ਖੇਡਣਗੀਆਂ, ਅਸੀਂ ਦੇਖਾਂਗੇ ਵੀ ਕਿਹੜੀਆਂ ਕਿਹੜੀਆਂ ਟੀਮਾਂ ਉੱਥੇ ਖੇਡਣ ਜਾਂਦੀਆਂ, ਕਿਹੜੇ ਪਲੇਅਰ ਖੇਡਣ ਜਾਂਦੇ ਨੇ। ਵੀਰੇ, ਅਸੀਂ ਉਹ ਗੱਲ ਨੂੰ ਕਲੀਅਰ ਕਰਨਾ ਚਾਹੁੰਦੇ ਆ ਕਿ ਅਸੀਂ ਇੱਕ ਦੋ ਕਮੇਟੀਆਂ ਨਾਲ ਗੱਲ ਕਰੀ ਆ ਕਿ ਅਸੀਂ ਟੀਮ ਕਟਵਾਉਣੀ ਆ ਆਪਦੀ। ਅਸੀਂ ashu kothepune ਦੀ ਪੂਰੀ ਸਪੋਰਟ ਦੇ ਵਿੱਚ ਆ, ਜਦ ਤੱਕ ਜਾਲੀ ਟੀਮਾਂ ਖੇਡਣਗੀਆਂ ਅਸੀਂ ਨਹੀਂ ਖੇਡਾਂਗੇ। ਪਰ ਜਦੋਂ ਅਸੀਂ ਕਮੇਟੀ ਨਾਲ ਗੱਲ ਕਰੀ ਆ, ਕਮੇਟੀ ਨੇ ਸਾਨੂੰ ਕਿਹਾ ਕਿ ਅਗਰ ਕੋਈ ਵੀ ਜਾਲੀ ਟੀਮ ਖੇਡਦੀ ਆ, ਤੁਸੀਂ ਤਾਂ ਕੀ, ਅਗਰ ਕੋਈ ਫਸਟ ਰਾਊਂਡ ਤੋਂ ਕੋਈ ਵੀ ਟੀਮ ਆਬਜੈਕਸ਼ਨ ਲਾਉਂਦੀ ਆ ਤਾਂ ਅਸੀਂ ਆਬਜੈਕਸ਼ਨ ਵਾਲੀ ਟੀਮ ਦੇ ਨਾਲ ਖੜਾਂਗੇ। ਅਗਰ ਕਿਸੇ ਵੀ ਟੀਮ ਦੇ ਪ੍ਰੂਫ ਗਲਤ ਹੋਣਗੇ, ਮਾਂ-ਬਾਪ ਦੇ ਪ੍ਰੂਫ ਗਲਤ ਹੋਏ, ਮਾਂ-ਬਾਪ ਦੇ ਪ੍ਰੂਫ ਮੰਗਾਵਾਂਗੇ। ਅਗਰ ਇੱਕ ਵੀ ਪਲੇਅਰ ਦੇ ਪ੍ਰੂਫ ਗਲਤ ਨਿਕਲੇ ਤਾਂ ਅਸੀਂ ਉਹ ਟੀਮ ਨੂੰ ਕੱਟ ਦਾਂਗੇ। ਤੇ ਸਾਡਾ ਟੂਰਨਾਮੈਂਟ ਉਹ ਕਹਿੰਦੇ ਵੀ ਖੇਡਣ ਜ਼ਰੂਰ ਆਓ, ਸਾਡਾ ਟੂਰਨਾਮੈਂਟ ਖਰਾਬ ਨਾ ਕਰੋ। ਸਾਰੀ ਕਮੇਟੀ ਇਹੀ ਕਹਿ ਰਹੀ ਆ ਕਿ ਟੂਰਨਾਮੈਂਟ ਖਰਾਬ ਨਾ ਕਰੋ, ਇੱਥੇ ਆਓ ਖੇਡਣਾ ਤੁਹਾਡਾ, ਚਾਹੇ ਕੁਆਟਰ ਮੈਚ ਹੋਵੇ, ਸੈਮੀ ਮੈਚ ਹੋਵੇ, ਜਦੋਂ ਵੀ ਤੁਸੀਂ ਇਤਰਾਜ਼ ਲਾਵੋ ਕਿਸੇ ਟੀਮ ਤੇ, ਅਸੀਂ ਪੂਰੇ ਪ੍ਰੋਪਰ ਤਰੀਕੇ ਦੇ ਨਾਲ ਅਸੀਂ ਉਹਨਾਂ ਦੇ ਪੂਰੇ ਪ੍ਰੂਫ ਚੈੱਕ ਕਰਾਂਗੇ। ਅਗਰ ਇੱਕ ਵੀ ਪ੍ਰੂਫ ਗਲਤ ਹੋਇਆ ਤਾਂ ਅਸੀਂ ਉਹ ਟੀਮ ਸਾਡੇ ਕੋਲੋਂ ਕੱਟੀ ਜਾਊਗੀ ਔਰ ਹਮੇਸ਼ਾ ਲਈ ਬੈਨ ਰਹੂਗੀ ਉਹ ਟੀਮ ਟੂਰਨਾਮੈਂਟਾਂ ਤੋਂ। ਪਹਿਲੀ ਗੱਲ ਇਹ ਕਲੀਅਰ ਕਰਨੀ ਸੀਗੀ, ਤਾਂ ਕਰਕੇ ਹੁਣ ਸਾਨੂੰ ਉਹ ਟੂਰਨਾਮੈਂਟ ਖੇਡਣੇ ਪੈਣਗੇ, ਅਸੀਂ ਉਸ ਖੇਡਣ ਜਾਵਾਂਗੇ ਔਰ ਇਤਰਾਜ਼ ਲਾਵਾਂਗੇ। ਅਗਰ ਸਾਡਾ ਪਹਿਲੀ ਟੂਰਨਾਮੈਂਟ ਤੇ ਕਿਸੇ ਨੇ ਇਤਰਾਜ਼ ਦੀ ਕਾਰਵਾਈ ਨਹੀਂ ਪੂਰੀ ਕੀਤੀ ਤਾਂ ਅਸੀਂ ਮੁੜ ਕੇ ਉਹ ਕਿਸੇ ਵੀ ਟੂਰਨਾਮੈਂਟ ਤੇ ਹੋਰ ਤੇ ਖੇਡਣ ਨਹੀਂ ਜਾਵਾਂਗੇ। ਅਸੀਂ ਆਪ ਲਾਈਵ ਹੋ ਕੇ ਕਹਿ ਦਾਂਗੇ ਕਿ ਅਸੀਂ ਹੁਣ ਨਹੀਂ ਟੂਰਨਾਮੈਂਟ ਖੇਡਦੇ ਹੈਗੇ। ਅਸੀਂ ਇੱਕ ਮੌਕਾ ਕਮੇਟੀਆਂ ਲਈ ਵੀ ਆ, ਅਸੀਂ ਆਪ ਵੀ ਇੱਕ ਮੌਕਾ ਲੈ ਕੇ ਖੇਡ ਕੇ ਟੂਰਨਾਮੈਂਟ ਦੇਖਣਾ ਚਾਹੁੰਦੇ ਹਾਂ। ਦੂਸਰੀ ਗੱਲ ਵੀਰੇ ਰਹੀ ਕਾਕੇ ਦੀ। ਕਾਕਾ ਰਸੂਲਪੁਰ ਪਹਿਲਾਂ ਉਹ ਹੋਰ ਪਿੰਡ ਦਾ ਸੀਗਾ ਵੀਰੇ, ਉਹ ਖੇਡਦਾ ਸੀ ਵਰਸਟ ਲਈ ਖੇਡਦਾ ਸੀਗਾ ਤੇ ਉੱਥੇ ਹੀ ਰਹਿੰਦਾ ਸੀਗਾ। ਤੇ ਉਸ ਤੋਂ ਬਾਅਦ ਉਹਨੇ ਆਪਣਾ ਇੱਥੇ ਸਾਡੇ ਕੋਲੇ ਆਇਆ, ਉਹਨੇ ਆਪਣਾ ਧਰਮ ਕਨਵਰਟ ਕੀਤਾ, ਉਹਨੂੰ ਸਾਡਾ ਧਰਮ ਵਧੀਆ ਲੱਗਿਆ, ਉਹ ਇਸਲਾਮ ਦੇ ਵਿੱਚ ਆਇਆ। ਇਸ ਕਰਕੇ ਉਹ ਸਾਡੇ ਪਿੰਡ ਰਸੂਲਪੁਰ ਰਹਿਣ ਲੱਗ ਗਿਆ। ਪਿਛਲੇ ਦਸ ਸਾਲਾਂ ਤੋਂ ਉਹ ਸਾਡੇ ਪਿੰਡ ਰਸੂਲਪੁਰ ਰਹਿੰਦਾ। ਕਿਸੇ ਵੀ ਭਾਈ ਨੂੰ ਓਬਜੈਕਸ਼ਨ ਆ ਕਾਕੇ ਦੇ ਉੱਤੋਂ, ਰਸੂਲਪੁਰ ਦੇ ਕਾਕੇ ਦੇ ਉੱਤੇ ਕਿਸੇ ਵੀ ਵੀਰ ਭਾਈ ਨੂੰ ਓਬਜੈਕਸ਼ਨ ਆ, ਪੱਕੇ ਤੌਰ ਤੇ ਉਹ ਹਮੇਸ਼ਾ ਉਹਦੀ ਵਾਈਫ ਵੀ ਉਹ ਵੀ ਇੱਥੇ ਹੀ ਰਹਿੰਦੇ ਆ, ਉਹਦਾ ਘਰ ਵੀ ਇੱਥੇ ਹੀ ਆ। ਅਗਰ ਇੱਕ ਵੀ ਕਿਸੇ ਵੀ ਇੱਕ ਵੀ ਸ਼ਖਸ ਨੂੰ ਉਸ ਤੋਂ ਪ੍ਰੋਬਲਮ ਆ ਜਾਂ ਕਿਸੇ ਨੂੰ ਇਤਰਾਜ਼ ਆ, ਅਸੀਂ ਬਕਾਇਦਾ ਉਹਦਾ ਘਰ ਦਿਖਾਵਾਂਗੇ। ਅਗਰ ਇੱਕ ਵੀ ਬੰਦਾ ਉਹਨੂੰ ਜਾਲੀ ਪ੍ਰੂਫ ਕਰ ਦੇਵੇ, ਅਸੀਂ ਪੰਜ ਲੱਖ ਰੁਪਏ ਦਾ ਇਨਾਮ ਦੇਵਾਂਗੇ। ਅਗਰ ਇੱਕ ਵੀ ਕਿਸੇ ਸਾਡੀ ਟੀਮ ਦੇ ਵਿੱਚੋਂ ਇੱਕ ਵੀ ਪਲੇਅਰ ਕੋਈ ਜਾਲੀ ਕੱਢ ਦੇਵੇ ਤਾਂ ਅਸੀਂ ਉਸ ਟੀਮ ਨੂੰ ਜਿਹੜੀ ਇਤਰਾਜ਼ ਸਾਬਤ ਕਰੂਗੀ ਉਸ ਨੂੰ ਪੰਜ ਲੱਖ ਰੁਪਏ ਦਾ ਨਗਦ ਇਨਾਮ ਦੇਵਾਂਗੇ। ਬਸ ਆਹੀ ਕੁਛ ਅਸੀਂ ਕਲੀਅਰ ਕਰਨਾ ਸੀਗਾ ਵੀਰੇ, ਉਸ ਲਈ ਅਸੀਂ ਲਾਈਵ ਹੋਏ ਸੀਗੇ ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀਆਂ ਗੱਲਾਂ ਵਧੀਆ ਲੱਗੀਆਂ ਹੋਣਗੀਆਂ। ਸਤਿ ਸ਼੍ਰੀ ਅਕਾਲ।